ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੇਡ ਗਰਾਊਂਡ ਦੇ ਵਿੱਚ ਆਂ ਤੇ ਜਦੋਂ ਨਾ ਜਵਾਨੀ ਬਾਹਰ ਨੂੰ ਚੱਲ ਪਈ ਸੀ ਤਾਂ ਪਿੰਡਾਂ ਦੀਆਂ ਗਰਾਊਂਡਾਂ ਦੇ ਵਿੱਚੋਂ ਆਹ ਗੱਲ ਸਾਰੀ ਮਿੱਤਰੋ ਖਤਮ ਹੋ ਗਈ ਸੀ। ਤੇ ਸਰਕਾਰ ਵੱਲੋਂ ਨਾ ਇੱਕ ਉੱਦਮ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ। ਪਰ ਇਹ ਭਾਵੇਂ ਕਿੰਨਾ ਵੀ ਨਾ ਤੁਸੀਂ ਉਪਰਾਲਾ ਕਰ ਲਿਓ, ਉੱਦਮ ਕਰ ਲਿਓ, ਪਰ ਜਿੰਨੀ ਦੇਰ ਤੱਕ ਆਹ ਮਿੱਟੀ ਦੇ ਨਾਲ, ਆਹ ਮਿੱਟੀ ਨਾਲ ਨਹੀਂ ਨਾ ਜੋੜਦੇ, ਤਾਂ ਗਰਾਊਂਡਾਂ ਨਾਲ ਜਵਾਨੀ ਨਹੀਂ ਜੋੜੀ ਜਾਂਦੀ ਮਿੱਤਰੋ, ਓਨੀ ਦੇਰ ਤੱਕ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਮਿੱਤਰੋ, ਇਹ ਸਫਲ ਨਹੀਂ ਹੁੰਦਾ। ਤੇ ਆਹ ਵੇਖੋ, ਆਹ ਖਹਿੰਦੀ ਜਵਾਨੀ, ਆਹ ਦੇਖ, ਆਹ ਗੋਲ ਹੋ ਗਿਆ ਮਿੱਤਰੋ, ਸ਼ਾਬਾਸ਼। ਤੇ ਇੰਨੇ ਜਵਾਨ ਤੇ ਇੰਨੀ ਜਵਾਨੀ ਤੇ ਇੰਨੀ ਨੌਜਵਾਨ ਪੀੜ੍ਹੀ ਸ਼ਾਇਦ ਹੀ ਕਿਤੇ ਮਿੱਤਰੋ ਹੋਵੇ। ਉਧਰ ਵਾਲੀਬਾਲ ਦਾ ਗਰਾਊਂਡ ਹੈ ਤੇ ਇੱਥੇ ਫੁੱਟਬਾਲ ਦਾ ਮੈਚ ਲੱਗਿਆ ਹੋਇਆ ਹੈ। ਤਾਂ ਯੁੱਧ ਨਸ਼ਿਆਂ ਵਿਰੁੱਧ ਵਰਗੀ ਜਿਹੜੀ, ਯੁੱਧ ਨਸ਼ਿਆਂ ਵਿਰੁੱਧ ਵਾਲੀ ਜਿਹੜੀ ਮੁਹਿੰਮ ਚਲਾ ਰਹੀ ਹੈ ਨਾ ਸਰਕਾਰ, ਤੇ ਸਭ ਤੋਂ ਪਹਿਲਾਂ ਇਹ ਕੰਮ ਹੈ ਕਿ ਆਹ ਜਿੰਮ ਹੈ ਇਹਨਾਂ ਨੌਜਵਾਨਾਂ ਦੀ, ਮੈਂ ਤੁਹਾਨੂੰ ਅੰਦਰ ਜਾ ਕੇ ਵੀ ਦਿਖਾਉਣਾ ਹੈ। ਤੇ ਆਹ ਰਮਣੇ ਵਰਗੇ ਜਿਹੜੇ ਸਾਡੇ ਇੱਕ ਨੰਬਰ ਦੇ ਕਬੱਡੀ ਖਿਡਾਰੀ ਹੈ, ਆਜ਼ਾਦ ਸਪੋਰਟਸ ਕਲੱਬ ਫਤੂਹੀ ਖੇੜਾ ਦੇ, ਤੇ ਆਹ ਚੋਬਰ ਕਬੱਡੀ ਪਾ ਰਹੇ ਹੈ। ਆਹ ਮਿੱਟੀ ਨਾਲ ਤੇ ਆਹ ਗਰਾਊਂਡਾਂ ਨਾਲ ਜਵਾਨੀ ਨੂੰ ਜੋੜਨਾ ਪੈਣਾ ਮਿੱਤਰੋ, ਤਾਂ ਫੇਰ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਹੈ ਨਾ, ਜਿਹੜਾ ਇਹ ਮੁਹਿੰਮ ਹੈ, ਇਹ ਪਾਸ ਹੋ ਸਕਦੀ ਹੈ। ਤੇ ਨਹੀਂ ਤਾਂ ਓਨੀ ਦੇਰ ਤੱਕ ਮਿੱਤਰੋ ਇਹ ਕਾਮਯਾਬ ਨਹੀਂ ਹੋਣੀ ਮੁਹਿੰਮ ਸਰਕਾਰ ਦੀ। ਤੇ ਸ਼ਾਇਦ ਹੀ ਕਿਸੇ ਪਿੰਡ ਮੈਨੂੰ ਲੱਗਦਾ ਵੀ ਇੰਨੇ ਨੌਜਵਾਨ ਚੋਬਰ ਖੇਡਦੇ ਹੋਣ। ਆਹ ਦੇਖ, ਭਿੜਦੇ ਆ ਨਾ ਖੇਡ ਮੈਦਾਨ ਦੇ ਵਿੱਚ, ਤੇ ਤੁਹਾਨੂੰ ਬੜੀ ਖੁਸ਼ੀ ਹੋਊਗੀ। ਤੇ ਮੇਰੇ ਭਰਾ ਵੀਡੀਓ ਦੇਖਣ ਸਾਰ ਸ਼ੇਅਰ ਕਰ ਦਿਓ, ਕਿਉਂਕਿ ਕੋਈ ਕਹਿੰਦਾ ਵੀ ਫਲਾਨੇ ਥਾਂ ਮੁੰਡਾ ਬਈ ਟੀਕਾ ਲਾ ਕੇ ਪਿਆ ਹੋਇਆ ਹੈ, ਕੋਈ ਕਹਿੰਦਾ ਜੀ ਸਿਰਿੰਜ ਵਿੱਚ ਰਹਿ ਗਈ, ਕੋਈ ਕਹਿੰਦਾ ਜੀ ਛੇਵਾਂ ਦਰਿਆ ਵਗੀ ਜਾਂਦਾ ਹੈ। ਪਰ ਉਹਨਾਂ ਸਾਰਿਆਂ ਤੋਂ ਗੱਲ ਆ, ਪੋਜ਼ੀਟਿਵ ਗੱਲ ਆ ਹੈ ਕਿ ਆਹ ਜਿਹੜੀ ਜਵਾਨੀ ਤੁਹਾਡੇ ਸਾਹਮਣੇ ਖਹਿ ਰਹੀ ਹੈ ਤੇ ਖੇਡ ਰਹੀ ਹੈ, ਤਾਂ ਸਰਕਾਰ ਦੀ ਜਿਹੜੀ ਮੁਹਿੰਮ ਹੈ ਉਹਨੂੰ ਵੀ ਖਰਾ ਆਮ ਪਬਲਿਕ ਦਾ, ਆਮ ਲੋਕਾਂ ਦਾ ਸਹਿਯੋਗ ਵੀ ਚਾਹੀਦਾ ਹੈ। ਪਰ ਨੰਬਰ 2, ਦੂਜੀ ਗੱਲ ਇਹ ਹੈ ਭਰਾਵੋ ਕਿ ਆਮ ਲੋਕਾਂ ਦੇ ਸਹਿਯੋਗ ਇਹ ਹੈ ਕਿ ਜੇਕਰ ਇੱਕੋ ਇੱਕ ਇਲਾਜ ਹੈ ਯਾਰ ਇਹਦਾ, ਕਿ ਕੋਈ ਕਹਿੰਦਾ ਜੀ ਪੰਜ ਦਰਿਆਵਾਂ ਦੀ, ਪੰਜ ਆਬਾਂ ਦੀ ਧਰਤੀ ਪੰਜਾਬ, ਕਿ ਇੱਥੇ ਛੇਵਾਂ ਦਰਿਆ ਵਗੀ ਜਾਂਦਾ, ਪਰ ਆਹ ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਆਹ ਜਵਾਨੀ ਨੂੰ ਦੇਖ ਕੇ ਕੋਈ ਬੰਦਾ ਕਹਿੰਦਾ ਹੈ, ਆਹ ਗਰਾਊਂਡਾਂ ਨੂੰ ਦੇਖ ਕੇ, ਆਹ ਦੇਖੋ ਕਿੰਨਾ ਗਰਾਊਂਡ ਤੇ ਇਹਨਾਂ ਨੌਜਵਾਨ ਚੋਬਰਾਂ ਦੀ ਇਹ ਦੇਣ ਹੈ ਮਿੱਤਰੋ। ਕੋਈ ਬੰਦਾ ਕਹਿ ਸਕਦਾ ਹੈ ਕਿ ਇੱਥੇ ਪੰਜਾਬ ਦੀ ਧਰਤੀ ਤੇ ਨਸ਼ਾ ਹੈ? ਤਾਂ ਬਹੁਤ ਸੋਹਣਾ, ਆਹ ਦੇਖੋ ਕਿੰਨੇ ਨੌਜਵਾਨ ਚੋਬਰ ਆ ਯਾਰੋ। ਤੇ ਫੁੱਟਬਾਲ ਦਾ ਮੈਚ ਲੱਗਿਆ ਹੋਇਆ ਹੈ। ਫੁੱਟਬਾਲ ਇਸ ਗਰਾਊਂਡ ਦੇ ਵਿੱਚ ਨਾ ਮਿੱਤਰੋ, ਆਹ ਸਾਹਮਣੇ ਗਰਾਊਂਡ ਹੈ ਇੱਕ, ਇੱਥੇ ਹਰਜੀਤ ਸਿੰਘ ਬਾਜਾਖਾਨਾ ਹੋਰੀਂ ਵੀ ਵਿਚਾਰੇ ਆਪਦੇ ਸਮੇਂ ਦੇ ਵਿੱਚ ਖੇਡ ਕੇ ਗਏ ਹੈ। ਤਾਂ ਆਹ ਟਾਇਰ ਇਹਨਾਂ ਨੇ ਪ੍ਰੈਕਟਿਸ ਵਾਸਤੇ ਰੱਖੇ ਹੋਏ ਹੈ ਤੇ ਆਹ ਕਿੰਨੇ ਸੋਹਣੇ ਦਰਖਤ ਲਾਏ ਹੈ। ਤੇ ਕਿੰਨਾ ਉਦਮ ਉਪਰਾਲਾ ਇਹਨਾਂ ਨੌਜਵਾਨਾਂ ਨੇ ਕਰਿਆ ਹੋਇਆ ਕਿ ਗਰਾਊਂਡ ਨੂੰ ਸ਼ਿੰਗਾਰ ਕੇ ਤਾਂ ਇਹਨਾਂ ਚੋਬਰਾਂ ਨੇ ਰੱਖਿਆ ਹੋਇਆ। ਤੇ ਫੁੱਟਬਾਲ ਦਾ ਮੈਚ ਲੱਗਿਆ ਹੋਇਆ ਹੈ। ਵਾਲੀਬਾਲ ਦਾ ਮੈਚ ਲੱਗਿਆ ਹੁੰਦਾ ਹੈ, ਵਿੱਚ ਕੋਈ ਮੇਰੇ ਤੇਰੇ ਵਰਗਾ ਹੋਰ ਆ ਜਾਂਦਾ ਹੈ। ਕਹਿੰਦੇ ਜਦੋਂ ਨਾ ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ ਤਾਂ 10 ਦਿਨ ਜਵਾਕ ਰੂੜੀਆਂ ਤੇ ਹੀ ਕਬੱਡੀ ਖੇਡੀ ਜਾਂਦੇ ਆ ਬਈ। ਪਰ ਜਦੋਂ ਇਹਨਾਂ ਨੌਜਵਾਨਾਂ ਨੂੰ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਹੁੰਦੀ ਆ, ਹੋਰ ਕੋਈ ਬਾਹਲੀ ਵੱਡੀ ਗੱਲ ਨਹੀਂ, ਥੋੜ੍ਹੀ ਜਿਹੀ ਸਪੋਰਟ, ਇਹਨਾਂ ਦੀ ਐਂਟਰੀ ਕਰਾ ਦਿੱਤੀ ਜਾਵੇ, ਇਹਨਾਂ ਦੀ ਐਂਟਰੀ ਭਰੀ ਜਾਵੇ, ਤਾਂ ਇਹ ਚੋਬਰ ਖਿਡਾਰੀ ਬਣ ਸਕਦੇ ਆ। ਤਾਂ ਆਓ ਦੇਖੋ ਸ਼ਮਸ਼ਾਨ ਘਾਟ ਦੇ ਵਿੱਚ ਕਿੰਨੇ ਸੋਹਣੇ ਦਰਖਤ ਲੱਗੇ ਐ ਤੇ ਕਿੰਨੇ ਬੂਟਿਆਂ ਨੂੰ ਇਹਨਾਂ ਚੋਬਰਾਂ ਨੇ, ਇਹਨਾਂ ਨੌਜਵਾਨਾਂ ਨੇ ਪਾਲਿਆ ਹੋਇਆ। ਤੇ ਆਜ਼ਾਦ ਸਪੋਰਟਸ ਕਲੱਬ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਅੱਜ ਦੇ ਜ਼ਮਾਨੇ ਦੇ ਵਿੱਚ ਯਾਰੋ, ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗ ਰਿਹਾ, ਤੇ ਉਦੋਂ ਯਾਰ ਆਹ ਮੁੰਡੇ, ਉਦੋਂ ਆਹ ਚੋਬਰ ਯਾਰ, ਹੈਂ, ਜਿੰਮ ਮਾਰਦੇ ਆ ਅੱਜ ਦੇ ਜ਼ਮਾਨੇ 'ਚ। ਉਹ ਦੇਖੋ, ਕਿਆ ਬਾਤਾਂ ਹੈ, ਵਾਹ ਵੀ ਵਾਹ, ਜਿਉਂਦੇ ਰਹੋ ਨੌਜਵਾਨੋ। ਆਹ ਵੀ ਇੱਕ ਜਵਾਨੀ ਹੈ ਮਿੱਤਰੋ, ਆਹ ਵੀ ਇੱਕ ਤਸਵੀਰ ਹੈ। ਤਾਂ ਇਹਨਾਂ ਨੌਜਵਾਨਾਂ ਨੂੰ ਆਪਣੀ ਸਪੋਰਟ ਦੀ ਜ਼ਰੂਰਤ ਹੈ, ਆਪਣੀ ਸਪੋਰਟ ਦੀ ਲੋੜ ਹੈ ਬਾਈ। ਤਾਂ ਸਾਰੇ ਭਰਾ ਗਰਾਊਂਡਾਂ ਦੇ ਨਾਲ ਜੁੜੋ ਤੇ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਸਰਕਾਰ ਵੀ ਨੌਜਵਾਨਾਂ ਨੂੰ ਗਰਾਊਂਡਾਂ ਨਾਲ ਜੋੜੇ, ਤਾਂ ਫੇਰ ਜਿਹੜੀ ਇਹਨਾਂ ਦੀ ਮੁਹਿੰਮ ਆ ਨਾ ਯੁੱਧ ਨਸ਼ਿਆਂ ਵਿਰੁੱਧ, ਉਹ ਸਫਲ ਹੋ ਸਕਦੀ ਹੈ ਮਿੱਤਰੋ। ਤਾਂ ਆਹ ਦੋਸਤੋ, ਸਾਡਾ ਪਿੰਡ ਦਾ ਸਟੇਡੀਅਮ ਹੈ ਤੇ ਆਹ ਜਵਾਨੀ ਤੁਹਾਡੇ ਸਾਹਮਣੇ ਜ਼ੋਰ ਮਾਰ ਰਹੀ ਹੈ। ਜਦੋਂ ਪੰਜਾਬ ਦੇ ਵਿੱਚ ਸਰਿੰਜਾਂ ਦਾ ਦੌਰ ਹੈ, ਪੰਜਾਬ ਦੇ ਵਿੱਚ ਛੇਵੇਂ ਦਰਿਆ ਦੀ ਗੱਲ ਹੁੰਦੀ ਹੈ, ਪਰ ਆਹ ਗਰਾਊਂਡਾਂ ਦੀ ਗੱਲ ਹੋਣੀ ਵੀ ਜ਼ਰੂਰੀ ਹੈ। ਤੇ ਜਵਾਨੀ ਨੂੰ ਯਾਰ ਕੁਝ ਕੰਮ ਚਾਹੀਦਾ ਹੈ, ਇਹਨਾਂ ਨੂੰ ਬਿਜ਼ੀ ਰੱਖਣ ਵਾਲੇ ਬੰਦੇ ਚਾਹੀਦੇ ਹੈ। ਤਾਂ ਜੇਕਰ ਇਹਨਾਂ ਨੂੰ ਆਹ ਵਾਲੀਬਾਲ, ਫੁੱਟਬਾਲ ਤੇ ਕੁਝ ਨਾ ਕੁਝ ਐਂਟਰੀ ਵਾਸਤੇ ਪ੍ਰੋਵਾਈਡ ਕਰਵਾਇਆ ਜਾਵੇ ਤੇ ਇਹਨਾਂ ਨੂੰ ਕੁਝ ਨਾ ਕੁਝ ਕੋਚਿੰਗ ਦਿੱਤੀ ਜਾ ਸਕੇ। ਜਿੰਨੀ ਸਰਕਾਰ ਮੇਰੇ ਖਿਆਲ 'ਚ ਇਸ਼ਤਿਹਾਰਾਂ ਤੇ ਤੇ ਹੋਰ ਬਣਾਉਣ ਵਿੱਚ ਬਿਜੀ ਹੈ ਨਾ, ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕਹਿੰਦੇ ਵੀ ਤੁਸੀਂ ਇਸ਼ਤਿਹਾਰ ਬਣਾਓ ਆਪਣਾ ਕੰਧਾਂ ਤੇ ਸਰਕਾਰ ਦੇ ਨਾਂ ਤੇ, ਤਾਂ ਉਹਨਾਂ ਗੱਲਾਂ ਨਾਲੋਂ ਸ਼ਾਇਦ ਆਹ ਗਰਾਊਂਡ ਜ਼ਿਆਦਾ ਕਾਰਗਰ ਸਾਬਤ ਹੋ ਸਕਦੇ ਹੈ।